ਉਹ ਸੁਖਬੀਰ ਬਾਦਲ ਤੁਰਿਆ ਫਿਰਦਾ ਰਹਿੰਦਾ, ਮੈਨੂੰ ਤਾਂ ਵਿਚਾਰੇ ਤੇ ਤਰਸ ਹੀ ਆਉਣ ਲੱਗ ਗਿਆ ਹੁਣ। ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐਂ ਸੁੱਟ ਦਿੰਦਾ, ਆਹ ਲੋ ਮੈਂ ਦੇ ਗਿਆ, ਸਰਪੰਚ ਤੂੰ ਲੈ ਲਾ। ਬਾਅਦ ਚ ਸਰਪੰਚ ਨੂੰ ਗੱਡੀ 'ਚ ਬਿਠਾ ਦਿੰਦੇ ਨੇ, ਕਹਿੰਦੇ ਸਰਪੰਚ ਲਿਆ ਫੜਾ। ਐਂ ਹੁੰਦਾ ਹੈ, ਇਹਨੂੰ ਰੀਸਾਈਕਲ ਕਹਿੰਦੇ ਆ। ਉਹ ਦੱਸ ਦਿੰਦੇ ਨੇ, ਉਹ ਲਾਲ ਜੀ ਪੱਗ ਵਾਲਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ। ਉਹ ਲਿਆ ਵੀ ਆਹ ਲਾਲ ਜੀ ਪੱਗ ਵਾਲਾ ਮੁੰਡੇ ਨੂੰ ਫੜਾ, ਉਹਨੂੰ ਫੜਾ ਤੇ ਪੈਸੇ, ਬਾਅਦ ਚ ਉਹਨੂੰ ਗੱਡੀ 'ਚ ਬਿਠਾ ਲੈਂਦੇ ਮਗਰਲੀ 'ਚ, 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲਿਆ ਫੜਾ ਬਈ। ਆ ਐਂ ਪੈਸੇ ਵੰਡੋਗੇ? ਐਂ ਦਰਿਆਵਾਂ ਨੂੰ ਕਹਿੰਦਾ ਮੈਂ 2-3 ਪੀਟਰ ਇੰਜਣਾਂ ਦਾ ਤੇਲ ਦੇਊਂਗਾ, ਡੀਜ਼ਲ। ਦਰਿਆ ਕਹਿੰਦਾ ਪਰਾਂ ਕਰ ਦਿਓ ਦਰਿਆ, ਯਾਰ 3 ਪੀਟਰ ਇੰਜਣਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲਓਗੇ ਤੁਸੀਂ। ਫਿਰ ਕਹਿੰਦਾ ਸੁਖਬੀਰ ਬਾਦਲ ਕਹਿੰਦਾ, ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ, ਜਿੰਨ ਮੰਦਬੁੱਧੀ ਹੈਗਾ ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ। ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਪਦੇ ਮੁੰਡੇ ਨੂੰ ਬੰਨ੍ਹ ਲੈ ਯਾਰ ਬੁਰਜੀ ਨਾਲ, ਕਿਸੇ ਦੇ ਰੋੜਾ ਰੂੜਾ ਨਾ ਮਾਰੇ। ਕਹਿੰਦਾ ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ, ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ। ਉਹ ਮੈਂ ਆਖਿਆ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ, ਤੁਸੀਂ ਦਰਿਆਵਾਂ ਨਾਲ ਮੱਥੇ ਲਾਓਗੇ। ਬੋਲੀ ਜਾਂਦਾ ਵਿਚਾਰਾ, ਆਥਣੇ ਘਰੇ ਪਹੁੰਚ ਜਾਂਦਾ, ਚਲੋ ਟਾਈਮ ਤੇ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ, ਗਾਲਾਂ ਨਹੀਂ ਕੱਢਦਾ, ਚਲੋ ਤੁਰੇ ਫਿਰਦਾ ਰਹਿੰਦੋ, ਆਪਾਂ ਨੇ ਕੀ ਲੈਣਾ। ਹਾਰ ਗਏ ਨਾ, ਬੁਰੀ ਤਰ੍ਹਾਂ ਹਾਰ ਗਏ, ਸਾਰਾ ਤਾਂ ਕੋੜਮਾ ਹੀ ਹਾਰ ਗਿਆ ਇਹਨਾਂ ਦਾ। ਗਾਲਾਂ ਮੈਨੂੰ ਕੱਢਣ ਲੱਗ ਜਾਂਦਾ ਜਿਹੜਾ ਆਉਂਦਾ, ਉਹ ਬਾਜਵੇ ਹੋਰੀ, ਰੰਧਾਵੇ ਹੋਰੀ, ਜਿਹੜਾ ਤੜਕੇ ਉੱਠ ਕੇ ਭਗਵੰਤ ਮਾਨ ਭਗਵੰਤ ਮਾਨ। ਮੇਰੀ ਹਸਤੀ ਮਿਟਾਨੇ ਕੀ ਚਾਹਤ ਮੇਂ, ਮੇਰੀ ਹਸਤੀ ਮਿਟਾਨੇ ਕੀ ਚਾਹਤ ਮੇਂ ਨਾ ਜਾਣੇ ਕਿਤਨੋਂ ਕੇ ਵਜੂਦ ਖਤਮ ਹੋ ਗਏ ਹਮਾਰੇ। ਉਹ ਦੇਖ ਲਓ, ਵੱਡਾ ਬਾਦਲ ਹਾਰ ਗਿਆ, ਕਦੇ ਨਹੀਂ ਹਾਰਿਆ ਸੀ, ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ। ਆਪ ਹਾਰ ਗਿਆ ਜਲਾਲਾਬਾਦ ਤੋਂ, ਮਨਪ੍ਰੀਤ ਬਾਦਲ ਹਾਰ ਗਿਆ, ਮਲੂਕਾ ਹਾਰ ਗਿਆ, ਭੱਠਲ ਹਾਰ ਗਈ, ਭੂੰਦੜ ਹਾਰ ਗਿਆ, ਕੈਪਟਨ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਬਲਟੋਆ ਹਾਰ ਗਿਆ, ਬ੍ਰਹਮਪੁਰਾ ਹਾਰ ਗਿਆ, ਕਿਹੜਾ ਰਹਿ ਗਿਆ? ਕੈਰੋਂ ਹੋਰੀ ਸਾਰੇ ਉੱਥੇ ਕਿਹੜਾ ਮੇਲੇ ਚ ਅਮਰੂਦਾਂ ਨੂੰ ਪੁੱਛਦਾ ਕੌਣ ਆ ਉੱਥੇ ਹੁਣ? ਉਹ ਮੈਂ ਨਹੀਂ ਹਰਾਏ, ਮੈਥੋਂ ਨਹੀਂ ਡਰਦੇ, ਇਹ ਤੁਸੀਂ ਕੀਤਾ ਕੰਮ, ਤੁਸੀਂ ਕੀਤਾ, ਇਹ ਤੁਹਾਡੇ ਤੇ ਸਿਹਰਾ ਜਾਂਦਾ ਸਾਰਾ।
ਸੋ ਵੀਰੋ, ਜੇ ਮੈਂ ਤੁਹਾਨੂੰ ਕੱਲੇ ਤਰਨਤਾਰਨ ਦੀਆਂ ਦੱਸਾਂ ਤਾਂ ਤਰਨਤਾਰਨ ਦੀਆਂ 1210 ਕਿਲੋਮੀਟਰ ਸੜਕਾਂ ਨੇ ਤਰਨਤਾਰਨ ਦੀਆਂ, 174.83 ਯਾਨੀ ਕਿ 175 ਕਰੋੜ ਰੁਪਈਆ ਕੱਲੇ ਤਰਨਤਾਰਨ ਦੇ ਵਿੱਚ ਸੜਕਾਂ ਤੇ ਲੱਗੂਗਾ ਔਰ 44 ਕਰੋੜ ਰੁਪਈਆ ਉਹਨਾਂ ਦੀ ਰਿਪੇਅਰ ਦਾ ਵੀ ਪਹਿਲਾਂ ਹੀ ਦੇ ਦਾਂਗੇ ਤਾਂ ਕਿ ਕੋਈ ਟੋਆ ਨਾ ਪਵੇ। ਉਹ ਠੇਕੇਦਾਰ ਨੂੰ ਕਹਿਤਾ ਭਰਾਵਾ ਪੈਸੇ ਤੈਨੂੰ ਦੇਵਾਂਗੇ ਰਿਪੇਅਰ ਦੇ, ਪਰ 5 ਸਾਲ ਇਹੋ ਜਿਹੀ ਬਣਾ ਦੇ, 5 ਸਾਲ ਟੋਆ ਪਵੇ ਹੀ ਨਾ ਉਹਦੇ ਸੜਕ ਦੇ ਵਿੱਚ। ਹੁਣ ਸੜਕਾਂ ਦੇਖਿਓ, ਇਹਨਾਂ ਨੇ ਜਿਹੜੀਆਂ ਸੜਕਾਂ ਬਣਾਈਆਂ ਉਹ ਪ੍ਰਾਈਵੇਟ ਕੰਪਨੀਆਂ ਤੋਂ ਬਣਵਾਈਆਂ, ਉਹ ਹਰ 40 ਕਿਲੋਮੀਟਰ ਬਾਅਦ ਨਾਕਾ ਲਾਈ ਖੜੇ ਨੇ, ਲਿਆਓ ਜੀ ਪੈਸੇ ਇੰਨੇ, ਲਿਆਓ ਜੀ ਟੋਲ ਟੈਕਸ ਇੰਨਾ। ਹੱਦ ਹੈ। ਫਿਰ ਸਰਕਾਰਾਂ ਕੀ ਕਰਦੀਆਂ ਬਈ? ਜਦੋਂ ਆਪਾਂ ਗੱਡੀ ਲੈਂਦੇ ਹਾਂ ਉਦੋਂ ਵੀ 8% ਉਸ ਕੀਮਤ ਦਾ, ਗੱਡੀ ਦੀ ਕੀਮਤ ਦਾ 8% ਰੋਡ ਟੈਕਸ ਲੈਂਦੇ ਨੇ। ਹੁਣ ਕੋਈ ਸੜਕ ਉਹ ਤਾਂ ਹੈ ਨਹੀਂ ਜਿੱਥੇ ਮਤਲਬ ਟੋਲ ਟੈਕਸ ਨਾ ਹੋਵੇ, ਫਿਰ ਉਹ ਕਾਹਦਾ ਟੈਕਸ ਲੈਂਦੇ ਹੋ ਵੀ ਤੁਸੀਂ? ਪਾਰਲੀਮੈਂਟ 'ਚ ਬੋਲਿਆ ਸੀ ਮੈਂ। ਸੋ ਇਸ ਕਰਕੇ ਮੈਂ ਜਦੋਂ ਡਾਟਾ ਪੇਸ਼ ਕਰਦਾ ਨਾ, ਉਦੋਂ ਫਿਰ ਇਹ ਹੱਲ ਜਾਂਦੇ ਵੀ ਜਿਹੜੇ ਤਾਂ ਸਾਰਾ ਕੁਝ ਹੀ ਸਿੱਖ ਗਏ, ਹੁਣ ਇਹਨਾਂ ਕੋਲ ਤਾਂ ਸਮਾਨ ਵੀ ਸਾਰਾ ਕੁਝ ਪਿਆ। ਪਹਿਲਾਂ ਕਹਿੰਦੇ ਸੀ ਲੈ ਭਗਵੰਤ ਮਾਨ ਜਿੱਤਦਾ ਨਹੀਂ, ਜਿੱਤ ਗਏ, ਚਲ ਜਿੱਤ ਤਾਂ ਗਏ, ਸਾਲ ਨਹੀਂ ਕੱਢਦੇ ਇਹ, ਸਾਲ ਵੀ ਕੱਢ ਗਏ। ਲੈ ਦੂਜਾ ਸਾਲ ਨਹੀਂ ਇਹ ਕੱਢਦੇ, ਦੂਜਾ ਸਾਲ ਵੀ ਨਿਕਲ ਗਿਆ। ਲੈ ਸ਼ਰਤ ਲਾ ਲਓ ਹੁਣ ਲੜਾਈ ਇੰਨੀ ਹੋ ਗਈ ਆਪਸ ਚ, ਤੀਜੇ ਸਾਲ ਤੱਕ ਜਾਂਦੇ ਨਹੀਂ, ਤੀਜਾ ਵੀ ਨਿਕਲ ਗਿਆ। ਲੈ 3.5 ਪੂਰੇ ਕਰਕੇ ਤਾਂ ਮੈਨੂੰ ਕਹਿ ਦਿਓ। ਵਿੱਚ ਹੀ ਕਹਿਣ ਲੱਗੇ 32 MLA ਸਾਡੇ ਸੰਪਰਕ 'ਚ ਨੇ। ਚੰਨੀ ਨੂੰ ਮੈਂ ਕਿਹਾ ਤੂੰ ਆਪਦੇ ਵਾਲੇ ਰੱਖ ਲੈ ਜਿਹੜੇ ਪੰਜਾਬ 11 12 ਹੈਗੇ ਨੇ ਸੰਪਰਕ 'ਚ, ਤੂੰ ਸਾਡੇ ਵਾਲਿਆਂ ਦੀ ਚਿੰਤਾ ਕਿਉਂ ਕਰਦਾ? ਹੁਣ 3.75 ਸਾਲ ਹੋ ਗਏ, ਹੁਣ ਜੇ ਹੁਣ ਪੁੱਛੋ 27 'ਚ ਨਹੀਂ ਆਉਂਦੇ, ਹੁਣ 27 ਤੇ ਜਾ ਵੜੇ। ਐਂ 27 'ਚ ਕਹਿਣਗੇ ਹੁਣ 32 'ਚ ਨਹੀਂ ਆਉਂਦੇ, ਐਂ 32 'ਚ ਕਹਿਣਗੇ ਹੁਣ 37 'ਚ ਨਹੀਂ ਆਉਂਦੇ, ਤਾਂ ਐਂ ਕਹੀ ਜਾਣਗੇ। ਦਿਲ ਬਹਿਲਾਨੇ ਕੋ ਗਾਲਿਬ ਖਿਆਲ ਅੱਛਾ ਹੈ। ਸੁਪਨਿਆਂ 'ਚ ਜਿਉਂਦੇ ਆ। ਉਹ ਬੀਜੇਪੀ ਵਾਲੇ ਆ, ਉਹ ਆਪਦੀ ਅੱਡ ਵਿਧਾਨ ਸਭਾ ਲਾਈ ਬੈਠੇ ਸੀ, ਇੱਕ ਸਪੀਕਰ ਬਣਾ ਲਿਆ ਉਹਨਾਂ ਨੇ, ਬਾਕੀ ਬਹਿ ਗਿਆ। ਮਨਪ੍ਰੀਤ ਬਾਦਲ ਬੈਠਾ ਸੀ, ਵਿੱਤ ਮੰਤਰੀ ਬਣਿਆ, ਤੇ ਵਿੱਚ ਹੀ ਆਪਣਾ ਕਹਿੰਦੇ ਵੀ ਸਾਰੇ ਮੰਤਰੀ ਨੇ ਇਹ, ਵਿੱਚ ਹੀ ਫਤਿਹ ਜੰਗ ਬਾਜਵਾ ਬੈਠਾ ਸੀ, ਵਿੱਚ ਹੀ ਜਿੰਨੇ ਵੀ ਬੀਜੇਪੀ ਦੇ ਉਹ ਜਾਖੜ ਹੋਰੀ ਬੈਠੇ ਸਾਰੇ, ਜਿੰਨਾ ਵੱਢਿਆ ਕੱਢਿਆ ਛੱਡਿਆ ਮਾਲ ਹੈ ਉੱਥੇ ਉੱਥੇ ਫਿਰਦਾ ਸੀ। ਉਹ ਜਿਹੜਾ ਚੁਣਿਆ ਹੋਇਆ ਪਠਾਨਕੋਟ ਤੋਂ ਅਸ਼ਵਨੀ ਕੁਮਾਰ, ਉਹ ਨਕਲੀ ਚ ਬੋਲੀ ਜਾਂਦਾ ਸੀ, ਅਸਲੀ ਚ ਆਉਂਦਾ ਹੀ ਨਹੀਂ ਉਹ, ਕਿਉਂਕਿ ਅਸਲੀ ਹਿਸਾਬ ਹੁੰਦਾ ਉੱਥੇ। ਮੈਂ ਕਿਹਾ ਉਧਰ ਹੀ ਰਹਿ ਲਿਓ ਕਰੋ ਫਿਰ, ਆਪਦੀ ਆਪਦੀ ਵਿਧਾਨ ਸਭਾ ਲਾ ਲਿਆ ਕਰੋ। ਸੋ ਵੀਰੋ, ਇਹ ਇਹਨਾਂ ਦੀ ਬੁਖਲਾਹਟ ਹੈ।
ਇਹਨਾਂ ਨੇ ਪਹਿਲਾਂ ਇਹ ਸੋਚਿਆ ਨਹੀਂ ਸੀ, ਇਹਨਾਂ ਨੂੰ ਪਤਾ ਸੀ ਆਪਾਂ ਦੋਨੇ ਹੀ ਆ, ਲੋਕਾਂ ਕੋਲੇ ਕੋਈ ਚਾਂਸ ਨਹੀਂ, ਆਪਣੇ ਤੋਂ ਬਿਨਾ ਹੋਰ ਕਿੱਧਰ ਜਾਣਗੇ ਲੋਕ। 5 ਸਾਲ ਤੂੰ, 5 ਸਾਲ ਮੈਂ, ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਇਹਨਾਂ ਨੂੰ ਪਤਾ ਹੀ ਨਹੀਂ ਸੀ ਕੋਈ ਤੀਜਾ ਵੀ ਆਊ, ਔਰ ਤੀਜਾ ਵੀ ਇਹੋ ਜਿਹਾ ਜਿਹੜਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਹੋਊ, ਝਾੜੂ ਦਾ ਚੋਣ ਨਿਸ਼ਾਨ ਹੋਊ, ਸਫਾਈ ਕਰੂ। ਤੇ ਤੀਜਾ ਵੀ ਇਹੋ ਜਿਹਾ ਆਊਗਾ ਜਿਹੜਾ ਹਿਸਾਬ ਲਊਗਾ ਤੁਹਾਡੇ ਤੋਂ। ਹਜੇ ਤਾਂ ਹੋਰਾਂ ਦੇ ਹਿਸਾਬ ਪਏ ਨੇ, ਕਈ ਊਈਂ ਭੱਜ ਗਏ, ਮੈਨੂੰ ਫੜਨਗੇ ਕਹਿੰਦੇ, ਲੈ ਲੈ ਊਂ ਪੰਜਾਬ ਦੇ ਰਾਖੇ ਕਹਾਉਂਦੇ ਨੇ, ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ, ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਚੋਰ ਦੀ ਦਾੜ੍ਹੀ 'ਚ ਤਿਣਕਾ, ਚੋਰ ਦੇ ਦਿਲ 'ਚ ਪਾਲਾ ਹੁੰਦਾ। ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਪਤਾ ਨਹੀਂ ਕਿੱਧਰ ਗਿਆ, ਉੱਥੇ ਵਿਧਾਨ ਸਭਾ 'ਚ ਵੀ ਨਹੀਂ ਆਇਆ, ਕਹਿੰਦਾ ਮੈਨੂੰ ਫੜ ਲੈਣਗੇ ਇਹ। ਲੈ ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਇਹੋ ਜਿਹਾ। ਉਹ ਸਾਡੇ ਪਿੰਡ ਇੱਕ ਮੁੰਡਾ ਰਣਜੀਤਾ ਹੈ ਉਹਦਾ ਨਾਂ, 88 ਕੁ ਵੇਲੇ ਨਾ ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਡਰ ਦੇ ਮਾਹੌਲ ਵਾਲੇ, ਉਹਨੂੰ ਕਿਤੇ ਵਹਿਮ ਹੋ ਗਿਆ ਜੀ ਰਣਜੀਤੇ ਨੂੰ। ਅੱਧ ਕਮਲਾ ਜਿਹਾ ਉਹ, 60% ਕਮਲਾ ਜਿਹਾ, 40% ਠੀਕ ਜਿਹਾ, ਸਾਡੇ ਘਰਾਂ ਚੋਂ ਇਹ ਮੁੰਡਾ। ਉਹਨੂੰ ਵਹਿਮ ਹੋ ਗਿਆ, ਕਹਿੰਦਾ ਮੈਨੂੰ ਪੁਲਿਸ ਚੱਕੂ ਕਦੇ। ਲੋਕ ਕਹਿੰਦੇ ਤੂੰ ਕਮਲਾ ਜਿਹਾ ਹੈਗਾ, ਸਿੱਧ ਪੱਧਰਾ ਜਿਹਾ ਬੰਦਾ, ਤੂੰ ਦਿਲ ਦਾ ਸਾਫ਼ ਹੈ, ਤੈਨੂੰ ਪੁਲਿਸ ਕਿਉਂ ਚੱਕੂਗੀ? ਕਹਿੰਦਾ ਤੈਨੂੰ ਦੇਖ ਲਿਓ ਪੁਲਿਸ ਚੱਕੂ। ਉਹਨਾਂ ਦੇ ਘਰ ਤਾਂ ਇੱਧਰ ਗਲੀ ਵਾਲੇ ਪਾਸਿਓਂ ਸੀ ਮੇਨ ਐਂਟਰੀ, ਪਰ ਜਿਹੜਾ ਪਿਛਲਾ ਪਾਸਾ ਸੀ ਉਹ ਖੁੱਲਾ ਸੀ। ਐਂ ਜਿਹੜੀ ਸੜਕ ਸਾਡੇ ਪਿੰਡ ਨੂੰ ਆਉਂਦੀ ਉਹ ਘਰੋਂ ਦਿਖਦੀ ਸੀ। ਐਂ ਬੁਲਟ ਮੋਟਰਸਾਈਕਲ ਤੇ ਦੋ ਪੁਲਿਸ ਵਾਲੇ ਵਰਦੀ ਚ ਆਉਂਦੇ ਦੇਖ ਲਏ, ਕਹਿੰਦਾ ਲੈ ਵੀ ਰਣਜੀਤਿਆ ਪੈ ਗਈ ਪੁਲਿਸ ਓਏ, ਤੈਨੂੰ ਚੱਕਣਗੇ ਅੱਜ। ਐਵੇਂ ਗਵਾਂਢੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਧ ਟੱਪ ਕੇ। ਉਹਨਾਂ ਦਾ ਗਵਾਂਢੀਆਂ ਦਾ ਬੈਕ ਸਾਈਡ ਸੀ, ਉਹਨਾਂ ਤੂੜੀ ਵਾਲੇ ਕੋਠੇ 'ਚ ਬਹਿ ਜਾ ਕਰੇ। ਬੈਠਾ ਰਿਹਾ ਬੈਠਾ ਰਿਹਾ, ਜਦੋਂ ਫਿਰ ਦੁਬਾਰੇ ਬੁਲਟ ਦੀ ਆਵਾਜ਼ ਆਈ ਘੰਟੇ ਕੁ ਬਾਅਦ ਦੇਖਿਆ ਚਲੇ ਗਏ। ਸ਼ੁਕਰ ਆ, ਉਹ ਕਹਿੰਦਾ ਟਾਈਮ ਤੇ ਪਤਾ ਲੱਗ ਗਿਆ, ਨਹੀਂ ਅੱਜ ਰਣਜੀਤਿਆ ਚੱਕ ਲੈਂਦੀ ਪੁਲਿਸ ਤੈਨੂੰ। 1.5 ਸਾਲ ਛਾਲਾਂ ਮਾਰੀ ਗਿਆ ਜੀ, 1.75 ਸਾਲ। ਇੱਕ ਦਿਨ ਕੀ ਹੋਇਆ, ਜੀਪ ਆਵੇ ਪੁਲਿਸ ਦੀ, ਕਹਿੰਦਾ ਲੈ ਵੀ ਰਣਜੀਤਿਆ ਗਾਰਦਾਂ ਪੈ ਗਈਆਂ ਓਏ, ਗਾਰਦਾਂ ਹੀ ਪੈ ਗਈਆਂ ਅੱਜ ਤਾਂ, ਅੱਜ ਨਹੀਂ ਛੱਡਦੇ। ਮਾਰੀ ਛਾਲ ਉਹਨਾਂ ਦੇ, ਉਹਨੇ ਤੂੜੀ ਵਾਲੇ ਕੋਠੇ 'ਚ ਬਹਿ ਗਿਆ। ਪੁਲਿਸ ਕਿਤੇ ਕੁਦਰਤੀ ਉਹਨਾਂ ਦੇ ਘਰੇ ਆਈ ਸੀ ਜਿਨ੍ਹਾਂ ਦੇ ਤੂੜੀ ਵਾਲੇ ਕੋਠੇ 'ਚ ਬੈਠਾ ਸੀ। ਉਹ ਮੂਰਦੀ ਆ ਗਈ ਪੁਲਿਸ। ਉਹਨਾਂ ਦੀ ਬੁੜੀ ਨੂੰ ਕਹਿੰਦੇ ਤੇਰੇ ਮੁੰਡੇ ਕੱਢਦੇ ਆ ਸ਼ਰਾਬਾਂ, ਨਕਲੀ ਸ਼ਰਾਬਾਂ ਵੇਚਦੇ ਹੋ ਤੁਸੀਂ, ਕੱਢ ਕੱਢ ਕੇ ਜ਼ਹਿਰ ਪਿਆਉਂਦੇ ਲੋਕਾਂ ਨੂੰ, ਕਿੱਥੇ ਨੇ? ਉਹ ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕਿੱਥੇ ਨੇ, ਗੋਲੀ ਮਾਰ ਦੋ ਜਿੱਥੇ ਹੈਗੇ ਨੇ। ਔਲਾਦ ਭਾਈ ਮਾੜੀ ਨਿਕਲੇ। ਇੰਨੇ ਨੂੰ ਇੱਕ ਪੁਲਿਸ ਵਾਲਾ ਤੂੜੀ ਵਾਲੇ ਕੋਠੇ 'ਚੋਂ ਰਣਜੀਤੇ ਨੂੰ ਫੜੀ ਆਵੇ। ਉਹ ਕਹਿੰਦਾ ਤੂੰ ਤਾਂ ਕਹਿੰਦੀ ਪਤਾ ਨਹੀਂ ਕਿੱਥੇ ਨੇ, ਇੱਥੇ ਆਪਦੇ ਘਰੇ ਤੂੜੀ ਵਾਲੇ ਕੋਠੇ 'ਚ ਬਿਠਾ ਕੇ ਦੋ ਬੁੜੀ ਦੇ ਮਾਰੀਆਂ ਉਹਨਾਂ ਨੇ। ਉਹ ਕਹਿੰਦੀ ਇਹ ਤਾਂ ਮੇਰਾ ਮੁੰਡਾ ਹੀ ਹੈ ਨਹੀਂ, ਦੋ ਹੋਰ ਮਾਰੀਆਂ, ਹੁਣ ਤੂੰ ਮੁੰਡੇ ਤੋਂ ਮੁੱਕਰਦੀ ਆ। ਇਹਨਾਂ ਨੂੰ ਪੰਚਾਇਤ ਇਕੱਠੀ ਹੋ ਗਈ ਤਾਂ ਰਣਜੀਤਾ ਹੁਣ ਜਸਟੀਫਾਈ ਕਰ ਰਿਹਾ ਆਪਦੀ ਗ੍ਰਿਫਤਾਰੀ ਨੂੰ। ਕਹਿੰਦਾ ਉਹ ਪਿੰਡ ਦੇ ਲੋਕੋ, ਮੈਂ ਤੁਹਾਨੂੰ 1.75 ਸਾਲ ਦਾ ਕਹੀ ਜਾਂਦਾ ਮੈਨੂੰ ਪੁਲਿਸ ਚੱਕੂ, ਮੈਨੂੰ ਪੁਲਿਸ ਚੱਕੂ, ਤੁਸੀਂ ਕਹਿੰਦਾ ਮੈਨੂੰ ਕਮਲਾ ਕਹੀ ਗਏ ਹੋ, ਆ ਚੱਕ ਲਿਆ ਪ੍ਰਾਹੁਣਾ ਤੁਹਾਡਾ ਅੱਜ। ਕਹਿੰਦਾ ਲੈ ਦੱਸੋ ਯਾਰ। ਉਹ ਪਿੰਡ ਦੇ ਲੋਕਾਂ ਨੇ ਕਿਹਾ ਜੀ ਇਹ ਤਾਂ ਵਿਚਾਰਾ ਛਾਲਾਂ ਊਈਂ ਮਾਰੀ ਜਾਂਦਾ, ਅੱਜ ਕਿਤੇ ਛਾਲ ਜਿਹੜੀ ਉਹ ਸਿੱਧੀ ਹੋ ਪੈ ਗਈ, ਪਹਿਲਾਂ ਤਾਂ ਪੁੱਠੀਆਂ ਪੈਂਦੀਆਂ ਸੀ। ਇਹ ਇਹਨਾਂ ਦਾ ਮੁੰਡਾ ਹੈ ਨਹੀਂ ਜੀ, ਇਹ ਤਾਂ ਹੋਰ ਕਰਦਾ ਜੀ, ਤਾਂ ਕਿ ਬਚਾ ਹੋਇਆ। ਆਹੀ ਗੱਲ ਉਹਨਾਂ ਨੂੰ ਹੁਣ ਤੰਗ ਕਰੀ, ਮੈਨੂੰ ਚੱਕਣਗੇ, ਉਹੀ ਕੋਈ ਐਂਬੂਲੈਂਸ ਲੰਘ ਜੇ ਲੈ ਵੀ ਪੈ ਗਈ ਪੁਲਿਸ ਹੋਏ, ਕਿਉਂਕਿ ਦਿਲ 'ਚ ਪਾਲਾ ਹੈ ਨਾ, ਦਿਲ 'ਚ ਪਾਲਾ ਹੈ। ਸਹੀ ਹੈ ਨਾ? ਸੱਚੀਆਂ ਨੇ ਨਾ? ਸੱਚੇ ਤਾੜੀ ਮਾਰ ਕੇ ਸਾਡਾ ਹੌਸਲਾ ਵਧਾ ਦਿਆ ਕਰੋ। ਇਹਨਾਂ ਦੇ ਸਾਰੇ ਭੇਤ ਪਏ ਆ ਮੇਰੇ ਕੋਲੇ। ਆਪਣੇ ਕੋਲ 1.5 ਸਾਲ ਐ ਸਰਕਾਰ ਦਾ ਪਿਆ, ਸੁੱਖ ਨਾਲ ਜਿਹੜੇ ਹਿਸਾਬ ਤੇ ਲੋਕਾਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ, ਆਹ ਐਡੇ ਐਡੇ ਇਕੱਠ ਹੋ ਰਹੇ ਨੇ, ਅਗਲਾ ਵੀ ਆਪਣੇ ਕੋਲ ਹੀ ਹੈ। ਪਰ ਐ ਹੈ, ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਕੇ ਦਿਖਾਵਾਂਗੇ। ਸਾਨੂੰ ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ, ਪੰਜਾਬ ਹੀ ਬਣ ਜੇ ਸਾਡਾ। ਉਹ ਛਿੰਝਾਂ ਵਾਲਾ ਪੰਜਾਬ, ਉਹ ਕਬੱਡੀਆਂ ਵਾਲਾ ਪੰਜਾਬ, ਉਹ ਭੰਗੜਿਆਂ ਵਾਲਾ ਪੰਜਾਬ, ਉਹ ਫੌਜ 'ਚ ਭਰਤੀ ਹੋਣ ਵਾਲਾ ਪੰਜਾਬ, ਉਹ ਕਿੱਧਰ ਲੈ ਗਏ ਸਾਡਾ ਪੰਜਾਬ ਯਾਰ ਤੁਸੀਂ? ਆਊਗਾ ਪੰਜਾਬ ਵਾਪਸ ਆਊਗਾ ਬਾਈ, ਇਹਨਾਂ ਤੋਂ ਬਚਿਓ। ਇਹ ਜਿਹੜੇ ਪੰਜਾਬ ਦੇ ਦੋਖੀ ਨੇ ਨਾ, ਇਹ ਆਪਸ 'ਚ ਰਲੇ ਹੋਏ ਨੇ, ਇਹਨਾਂ ਤੋਂ ਬਚਿਓ, ਕਿਉਂਕਿ ਜਿੰਨੀਆਂ ਵੀ ਬਾਅਦ ਚ ਬਾਈ ਇਲੈਕਸ਼ਨ ਡੇਰਾ ਬਾਬਾ ਨਾਨਕ ਹੋਈ ਉਹ ਜਿੱਤ ਗਏ ਆਪਾਂ, ਗਿੱਦੜਬਾਹਾ ਹੋਈ ਉਹ ਜਿੱਤ ਗਏ। ਕੌਣ ਕੌਣ ਸੀ ਇੱਥੋਂ? ਇਧਰੋਂ ਰੰਧਾਵੇ ਦੀ ਘਰ ਵਾਲੀ, ਉਧਰੋਂ ਵੜਿੰਗ ਦੀ ਘਰ ਵਾਲੀ, ਉਹ ਜਿੱਤ ਗਏ। ਚੱਬੇਵਾਲ ਹੋਈ ਉਹ ਜਿੱਤ ਗਏ। ਜਲੰਧਰ ਦੀ ਬਾਈ ਇਲੈਕਸ਼ਨ ਹੋਈ ਉਹ ਜਿੱਤ ਗਏ। ਲੁਧਿਆਣੇ ਦੀ ਬਾਈ ਇਲੈਕਸ਼ਨ ਹੋ ਗਈ ਉਹ ਜਿੱਤ ਗਏ। ਲੋਕ ਕਹਿੰਦੇ ਯਾਰ ਅਸੀਂ ਕੰਮ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਗਾਲਾਂ ਥੋੜੀ ਚਾਹੀਦੀਆਂ ਸਾਨੂੰ ਵੀ ਗਾਲਾਂ ਕੱਢੀਆਂ, ਮੈਂ ਇੰਨੀਆਂ ਗਾਲਾਂ ਕੱਢੀਆਂ। ਕੰਮ ਸਾਡਾ, ਸੜਕਾਂ ਬਣ ਗਈਆਂ ਸਾਡੀਆਂ, ਸੜਕ ਸੁਰੱਖਿਆ ਫੋਰਸ ਤੁਹਾਨੂੰ ਸੜਕ ਤੇ ਮਿਲਦੇ ਹੋਣਗੇ, ਚੱਕ ਕੇ ਜ਼ਖਮੀ ਨੂੰ ਲੈ ਜਾਂਦੇ ਨੇ। 6 ਮਿੰਟ 20 ਸਕਿੰਟ ਦਾ ਕਾਲ ਟਾਈਮ ਹੈ। 48% ਮੌਤਾਂ ਘਟ ਗਈਆਂ ਸੜਕਾਂ ਤੇ, 48%। ਗਡਕਰੀ ਨੇ ਦੱਸਿਆ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਇਹ ਵੀ ਪੰਜਾਬ ਤੋਂ ਸਿੱਖੋ ਕੁਛ। ਠੀਕ ਹੈ, ਸੈਂਟਰ ਵਾਲੇ ਥੋੜਾ ਜਿਹਾ ਕਰਦੇ ਆਪਣੇ ਨਾਲ, ਪੈਸੇ ਨਹੀਂ ਦਿੰਦੇ ਜਾਂ ਕੋਈ ਇਸ ਤਰ੍ਹਾਂ ਦੇ ਵਿਹਾਰ ਕਰਨ ਲੱਗ ਜਾਂਦੇ ਆ ਵੀ ਜਿਵੇਂ ਪੰਜਾਬ ਦੇਸ਼ ਦਾ ਹਿੱਸਾ ਹੀ ਨਾ ਹੋਵੇ, ਤਾਂ ਮੈਂ ਉੱਥੇ ਪੱਖ ਰੱਖਦਾ ਵੀ ਇਹ ਤੁਸੀਂ ਇਹ 'ਚ ਕੀ ਕਰੋਗੇ? ਚੌਲ ਵੀ ਦੇਵਾਂਗੇ, ਹੜ੍ਹ ਵੀ ਆ ਗਏ ਫਿਰ ਵੀ 170 ਤੋਂ 175 ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ। ਮਿੱਟੀ ਚੱਕ ਰਹੇ ਹਾਂ ਹੁਣ, ਜਿਹਦਾ ਖੇਤ ਉਹਦੀ ਰੇਤ, ਆਪਾਂ ਨੇ ਸਕੀਮ ਚਲਾਈ ਹੈ, ਮਿੱਟੀ ਚੱਕੋ, ਜਿਹੜੀ ਤੁਹਾਡੇ ਖੇਤ 'ਚ ਹੈ ਵੇਚ ਦਿਓ। ਟਰੈਕਟਰ ਚਾਹੀਦਾ ਟਰੈਕਟਰ ਦੇਵਾਂਗੇ, 7200 ਰੁਪਇਆ ਪਰ ਕਿੱਲਾ ਕੱਲੀ ਮਿੱਟੀ ਚੱਕਣ ਵਾਸਤੇ, ਚਾਹੇ ਡੀਜ਼ਲ ਤੇ ਵਰਤ ਲਓ ਚਾਹੇ ਜੀਸੀਬੀ ਤੇ ਵਰਤ ਲਓ, ਅਸੀਂ ਤੁਹਾਨੂੰ ਦੇਵਾਂਗੇ।
ਕਿਉਂਕਿ ਇਹ ਕੁਦਰਤ ਦੇ ਹੱਥ ਹੈ। ਹਾਲਾਂਕਿ ਉਹ ਤਾਂ ਕਹਿੰਦੇ ਭਗਵੰਤ ਮਾਨ ਨੇ ਲਿਆਂਦੇ ਨੇ ਹੜ੍ਹ। ਲੈ ਮੈਂ ਹਿਮਾਚਲ ਤੋਂ ਪਹਾੜ ਮੈਂ ਲਿਆ ਉਹਨਾਂ ਨੂੰ ਬੁਲਾ ਕੇ ਵੀ ਆ ਪਹਾੜ ਦਿਓ ਯਾਰ ਪੰਜ ਸੱਤ, ਪਹਾੜਾਂ ਦੇ ਪਹਾੜ ਹੀ ਆ ਗਏ। ਫਿਰ ਕਹਿੰਦੇ ਤੂੰ ਪੈਸੇ ਮੰਗਦਾ ਹੈ। ਤੇ ਜਦੋਂ 62 ਦੇ ਵਿੱਚ ਚੀਨ ਨਾਲ ਲੜਾਈ ਲੱਗੀ ਸੀ, ਕਾਂਗਰਸ ਨੇ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ ਮਾਵਾਂ ਭੈਣਾਂ ਤੋਂ ਸੋਨਾ ਮੰਗਿਆ ਸੀ। ਪੰਜਾਬ ਨੇ 47 ਗੁਣਾ ਵੱਧ, ਪੂਰੇ ਦੇਸ਼ 'ਚੋਂ ਜਿੰਨਾ ਇਕੱਠਾ ਹੋਇਆ ਉਹ ਤੋਂ 47 ਗੁਣਾ ਵੱਧ ਸਾਡੀਆਂ ਧੀਆਂ ਭੈਣਾਂ ਨੇ ਆਪਣੇ ਕੰਨਾਂ ਦੀਆਂ ਬਾਲੀਆਂ ਕੋਕੇ ਲਾਹ ਕੇ ਦਿੱਤੇ ਸੀ। ਆ ਬਜ਼ੁਰਗ ਬੈਠੇ ਨੇ, ਪਤਾ ਹੋਊਗਾ। ਹਰ ਵਕਤ ਅਸੀਂ ਹਾਜ਼ਰ ਹਾਂ। ਉਹਨੂੰ ਤੁਸੀਂ ਫੰਡ ਨਹੀਂ ਮੰਨਦੇ ਫਿਰ? ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ 125 ਕਿਲੋ ਸੋਨਾ ਪੰਜਾਬ ਸਰਕਾਰ ਨੇ ਗਿਫਟ ਕਰਤਾ ਸੀ।